आज इस दुनिया से नहीं रहे पर हमेशा ही सदे दिन की धड़कन बन के रह गए सदा ही सादिया यादा ने ताजा रह गए जीवते रह गए परमात्मा ने एक विलखण ही रूप सा परिवार के बच्चे परिवार का ਜਾਤੀ ਵੀ ਜੀ ਜਿਵੇਂ ਸੋਨੇ ਚਾਂਦੀ ਦੀਆਂ ਦਿੱਖਿਆਂ ਦੇ ਵਿੱਚ ਵੀ ਆਹ ਲੱਖ ਦੀ ਸ਼ਖਤਾਂ ਨਜ਼ਰ ਆਉਂਦਾ ਨੇ ਕਿ ਉਹ ਸ਼ਕਸ਼ੀਅਤ ਹਨ ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਪਾਪਾ ਤੇ ਵੀ ਜੀ ਆਜ ਸਾਡੇ ਵਿੱਚ ਕਾਰ ਨਹੀਂ ਰਹੀ ਤਰਨਤਵਾਂ ਅਗੇ ਇਲਤੀਜਾ ਕਰਦੀ ਆ ਕਿ ਸੰ ਇੰਨੀ ਤਾਕਤ ਵਰschen ਕਿ ਅਸੀਂ ਉਹਨਾਂ ਨੂੰ ਪਲੇਨ ਮੰਨ ਕੇ ਉਹਨਾਂ ਦੇ ਪਾਰੀ ਚ ਸਭ ਕਰਦੇ ਮੇਰੇ ਵੀਰ ਜੀ ਜੋ ਵੀ ਹਾਂ ਉਹ ਸਿੱچے ਸਾਡੇ ਪਾਦਰ ਦਾ ਬਹੁਤ ਰੌਣਕ ਹੈ ਤੁਹਾਡੇ ਫਾਦਰ ਨੇ ਉਹਨਾਂ ਦੀ ਕਲਾ ਨੂੰ ਚਮਕਣ ਦੇ ਲਈ ਇੱਕ ਮੰਚ ਦਿੱਤਾ ਉਹਨੂੰ ਪੜਾਇਆ ਉਹਨਾਂ ਦੇ ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਫਾਦਰ ਦੇ ਸੁਪਨੇ ਪੂਰੇ ਕੀਤੇ ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ ਉਹ ਸਾਡੀ ਫਾਦਰ ਦੀ ਇੱਛਾ ਸੀ ਕਿ ਉਹ ਹੁੰਦੇ ਪਰ ਉਹ ਇਹ ਆਪ ਨਾ ਬਣ ਸਕੀ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ ਜਿਵੇਂ ਢੂੰਗੀ ਵਜਾਉਣਾ ਅਰਪੋਜੀ ਹਰਮੋਨੀਅਮ ਵਜਾਉਣਾ ਇਹ ਸਾਰੀਆਂ ਚੀਜ਼ਾਂ ਸਿੱਖਾ ਦਿੱਤਾ ਤੇ ਵੀ ਜੀ ਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਪੜਾਇਆ ਉੱਕੇ ਇਹਨਾਂ ਨੇ ਬਤਾਂ ਮਿਊਜ਼ਿਕ ਦੀ ਫਲਾਈ ਲਈ ਤੇ ਦੋਹੀ ਹੈ ਘਰ ਦੇ ਸਾਹਮਣੇ ਆਖਾਂ ਬੀਟੀ ਬਚਪਨ ਤੋਂ ਹੀ ਗਾਇਕੀ ਦਾ ਸੰਸਕਾਰ ਰੱਖਦੀ ਸੀ ਛੋਟੇ ਹੁੰਦੀਆਂ ਉਹਨਾਂ ਨੇ ਜੋ ਵੀ ਡਰੈਸ ਆ ਉਹਨਾਂ ਦਾ ਤੁਸੀਂ ਦੇਖ ਲਈ ਸੀ ਕਿ ਉਹਨਾਂ ਦਾ ਬਚਪਨ ਕੋਈ ਸੁਖਮਾਰ ਸੀ ਕਿ ਮੈਂ ਇੰਦਰਾਨੇ ਕਪੜੇ ਪਾ ਕੇ ਇੱਕ ਅੱਛਾ ਗਾਇਕ ਬਣਾ ਤਾ ਬਚਪਨ ਦੇ ਵਿੱਚ ਉਹ কুর্তা ਪਾ ਕੇ ਚਾਦਰ ਪਾ ਕੇ ਇਹ ਕੁਝ ਜਗ੍ਹਾ ਤੇ ਖੜ ਕੇ ਗਾਇਆ ਕਰਦੇ ਸੀ ਤੇ ਅਸੀਂ ਸਾਰੇ ਦਰਨ ਬੈਠ ਕੇ ਉਹਨਾਂ ਨੂੰ ਸੁਣਿਆ ਕਰਦੇ ਸੀ ਇਹੋ ਹੀ ਨਹੀਂ ਵੀਰ ਜੀ ਦੇ ਘਰੇ ਵੀ ਸਿਰਫ ਕਲਾ ਨਹੀਂ ਸੀ ਉਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਕਲਾਵਾਂ ਸਨ ਅੱਛੀ ਹੈਂਡ ਰਾਈਟਿੰਗ ਹੱਥਾਂ ਦੇ ਵਿੱਚ ਵਾਲਾ ਚਿੱਤਰਕਾਰੀ ਬਹੁਤ ਅੱਛੀਆਂ ਰਾਈਟਸ ਬਣਾਉਂਦੀਆਂ ਇਹ ਰੰਗ ਬਣਾ ਕੇ ਉਹਨਾਂ ਨੇ ਸਿਰਫ ਕਾਗਜ਼ਾਂ 'ਤੇ ਰੰਗਿਆ ਸਾਡੇ ਜੀਵਨ ਨੂੰ ਵੀ ਸਾਡੇ ਜੀਵਨ ਦੇ ਵਿੱਚ ਵੀ ਰੰਗ ਭਰੇ ਮੇਰੇ ਦਿਲ ਦੀ ਇੱਕੋ ਲੀਖ ਸੀ ਕਿ ਮੇਰਾ ਵੀਰ ਵੱਡਾ ਮੋਢੀ ਇੱਕ ਪੁਲਿਸ ਅਫਸਰ ਬਣ ਗਿਆ ਸਟੈਲ ਹੋ ਗਿਆ ਉਹ ਸਾਡੇ ਘਰ ਕੋਲ ਹੀ ਵੱਡਾ ਬਣ ਗਿਆ ਤੇ ਉਹ ਬਣਿਆ ਉਹ

ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਸ਼ੀਰਾਂ ਆਖ ਕੇ ਬੁਲਾਉਂਦੇ। ਮਾਂ ਨੇ ਉਹਨਾਂ 'ਤੇ ਬਹੁਤ ਜਿਆਦਾ ਪਿਆਰ ਲਗਾ। ਉਹਨੀਆਂ ਨੂੰ ਨੰਨ ਕੁਛ ਦੇਣਾ ਕੁਛ ਹੀ ਦੀ। ਉਹਨਾਂ ਦੀ ਸੇਵਾ ਕਰਨੀ ਦਾ ਮਨ ਖੋਟਨੀਆ। ਹਰ ਵਕਤ ਜਾਂਦੇ ਟਾਈਮ ਆਉਂਦੇ ਟਾਈਮ ਕਹਿ ਕੇ ਆਖ ਲਵਾਉਣੀ। ਈਕੀ ਹੋਣੀ। ਪਿਆਰ ਕਰਨਾ। ਤੇ ਚੀਜ਼ਾਂ ਲੈਣੀਆਂ। ਉਨ੍ਹਾਂ ਦੇ ਜੀਵਨ ਸਾਥੀ ਦਾ ਉਨ੍ਹਾਂ ਦੀ ਜ਼ਿੰਦਗੀ ਵਿੱਚ ਆਉਣਾ ਉਨ੍ਹਾਂ ਲਈ ਇੱਕ ਬਹੁਤ ਵੱਡੀ ਤਰੱਕੀ ਹੈ। ਉਨ੍ਹਾਂ ਅਨੁਸਾਰ ਵੀਰ ਜੀ ਇੱਕ ਬਹੁਤ ਹੀ ਖੁਸ਼ਦਿਲ ਜਿੰਦਾ ਦੇ ਖੁੱਲੇ ਸੁਭਾਅ ਦੇ ਤੇ ਸਦਾ ਹੀ ਜਿਉਂਦੇ ਰਹਿਣ ਵਾਲੇ ਜੀਵਨ ਸਾਥੀ ਹਨ। ਵੀਰ ਜੀ ਉਨ੍ਹਾਂ ਨੂੰ ਕਿਹਾ ਕਰਦੇ ਸੀ ਕਿ ਜੇ ਮੇਰੇ ਤੈਨੂੰ ਨਾਂ ਲੱਗਾ ਤਾਂ ਤੂੰ ਮੈਨੂੰ ਪਹਾੜਾਂ ਵਿੱਚ ਜਾ ਕੇ ਲੈਕ ਲੈਂ।

ਇਹ ਅਤੀ ਕਦਾਂ ਵਾਲੀ ਸਖਿਆਵਾਂ ਤੇ ਚੱਲੀਏ ਉਹ ਬੜੇ ਹੈਲਥ ਕੌਂਸ਼ੀਅਸ ਹਨ ਤੇ ਸਭ ਨੂੰ ਕਹਿੰਦੇ ਸਨ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਇਹ ਹੀ ਸਾਡੀ ਅਸਲ ਪੂੰਜੀ ਹੈ ਤੇ ਸਾਡੀ ਸਾਰਿਆਂ ਦੀ ਉਹਨਾਂ ਲਈ ਇਹ ਹੀ ਸ਼ਰਧਾਂਤੀ ਹੋਵੇਗੀ ਹਾਲੇ ਕਿ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੀ ਦੇਦਾਂ ਤੇ ਆ ਰੱਖਾਂਗੇ ਚੰਗੀ ਜ਼ਿੰਦਗੀ ਜੀਹੇ ਦਾਹਾਂ ਦੇ ਜੂ ਆ ਗਿਆ ਦੇ ਹੈ ਉਹ ਜਿਹੀਆਂ ਯਾਦਾਂ ਸਾਡੇ ਦੇਦ ਚ ਰਹਿਣਗੀਆਂ ਤੇ ਉਹ ਸਦਾ ਅਮਰ ਰਹਿਣਗੇ ਜਿਸ ਨੇ ਪਰਿਵਾਰ ਨੂੰ ਭਾਈ ਹੋਈ ਸਾਰੀ ਸੰਗਤ ਦਾ